ਜੇ ਤੁਸੀਂ ਵਰਕਰਾਂ ਪ੍ਰਤੀ ਇਸ ਤਰ੍ਹਾਂ ਦਾ ਰਵੱਈਆ ਰੱਖੋਗੇ, ਕੀ ਲੈਣਾ ਵਰਕਰ ਨੇ? ਇਹ ਵਰਕਰ ਜੈਕਾਰਿਆਂ ਜੋਗੇ ਹੁੰਦੇ ਨੇ, ਇਸ ਤੋਂ ਸਿਵਾਏ ਕੁਝ ਨਹੀਂ। ਜੇ ਤੁਸੀਂ ਇਕੱਲੇ ਇਕੱਲੇ ਨੂੰ ਕਹੀ ਜਾਓਗੇ ਜਾਂ ਭਾਜਾ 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 ਭੱਜ ਗਏ ਤੇ ਮੁੜ ਕੇ ਲੱਭਣੇ ਨਹੀਂ। ਸਿੱਖ ਸੰਸਥਾਵਾਂ ਮਿਲ ਕੇ ਕੋਈ ਇਸ ਤਰ੍ਹਾਂ ਦਾ ਵਿਧਾਨ ਬਣਾ ਦੇਣ ਤੇ ਉਸ ਕਮੇਟੀ ਤੋਂ ਮਨਜ਼ੂਰੀ ਲਈ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ। ਕਿਉਂਕਿ ਕਈ ਜਿਹੜੇ ਬਹੁਤੇ ਸੀਰੀਅਲ ਵਾਲੇ ਨੇ, ਉਹਨਾਂ ਨੂੰ ਪੰਜਾਬੀ ਸੱਭਿਆਚਾਰ, ਸਿੱਖ ਸੱਭਿਆਚਾਰ ਦਾ ਪਤਾ ਨਹੀਂ। ਚੰਗੀ ਗੱਲ ਹੈ ਜੇ ਸਰਕਾਰ ਨੇ ਉਸ ਪਰਿਵਾਰ ਦੀ ਬਾਂਹ ਫੜੀ ਹੈ। Dallewal ਸਾਹਿਬ ਇਹੀ ਗੱਲ ਕਹਿ ਰਹੇ ਸੀ, ਉਹਦੇ ਪਿਛਲੇ ਪਾਸਿਓਂ ਗੋਲੀ ਲੱਗੀ ਹੈ ਤੇ ਕਤਲ ਤਾਂ ਹੋਇਆ ਨਾ, ਬਾਰਡਰ ਤੇ ਹੋਇਆ ਤੇ ਜ਼ੀਰੋ ਐਫ ਆਈ ਆਰ ਦਰਜ ਕੀਤੀ ਗਈ ਹੈ ਪਾਤੜਾਂ ਥਾਣੇ 'ਚ। ਜਿਹੜਾ ਗਨਮੈਨ ਇਸ ਸੰਦੀਪ ਠਾਕਰ ਥਾਪਰ ਦੇ ਪਿੱਛੇ ਬੈਠਾ ਸੀ, ਸਹਾਇਕ ਥਾਣੇਦਾਰ ਸ਼ਾਇਦ ਪ੍ਰਿਤਪਾਲ ਸਿੰਘ ਆ ਉਹਦਾ ਨਾਮ, ਉਹਦੇ ਤੇ ਕਦੇ ਕਾਰਵਾਈ ਕਿਉਂ ਨਾ ਹੋਵੇ? ਉਹਦੀ ਡਿਊਟੀ ਕੀ ਸੀ? ਉਹਨੂੰ ਸੰਭਾਲ ਕੇ ਰੱਖਣਾ। ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਸਰਕਾਰ ਬਣਨ ਤੋਂ ਬਾਅਦ, ਉਹਨਾਂ ਨੇ ਕਾਫੀ ਟੋਲ ਪਲਾਜ਼ੇ ਬੰਦ ਵੀ ਕਰਾਏ ਤੇ ਲੋਕਾਂ ਨੇ ਪ੍ਰਸ਼ੰਸਾ ਵੀ ਕੀਤੀ। ਉਹਨਾਂ ਨੇ ਕਿਹਾ ਸੀ ਕਿ ਹਰੇਕ ਟੋਲ ਪਲਾਜ਼ੇ ਦੇ ਉੱਤੇ ਲਿਖਿਆ ਜਾਊਗਾ ਇਹ ਟੋਲ ਪਲਾਜ਼ਾ ਕਦੋਂ ਤੱਕ ਰਹੇਗਾ। ਉਹ ਕਹਿੰਦੇ ਇਹ ਦੱਸਦੇ ਨਹੀਂ। ਕਹਿੰਦੇ ਉਹਨਾਂ ਨੇ ਤਿੰਨ ਸੌ ਪੰਨੇ ਦੀ ਰਿਪੋਰਟ 'ਚ ਸਤ ਸੰਗਤ ਦੇ ਜਾਂ ਸਤਸੰਗ ਕੀਤਾ ਹੈ, ਮੁੱਖ ਪ੍ਰਬੰਧਕ ਤੇ ਪ੍ਰਬੰਧਕ ਕਮੇਟੀ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਨੇ ਜਿੰਨੀ ਕੁ ਪ੍ਰਸ਼ਾਸਨ ਤੋਂ ਮਨਜ਼ੂਰੀ ਲਈ ਸੀ ਤੇ ਇਕੱਠ ਤਾਂ ਉੱਥੇ ਕਿਤੇ ਵੱਧ ਹੋ ਗਿਆ, ਫਰਕ ਵੀ ਪੈ ਗਿਆ। ਹੁਣ ਉਹਨਾਂ ਕੋਲ ਵਿਰੋਧੀ ਧਿਰ ਦਾ ਦਰਜਾ, ਕੈਬਨਿਟ ਦਾ ਦਰਜਾ ਹੈ ਤੇ ਰਾਹੁਲ ਗਾਂਧੀ ਦੀ ਸੁਰੱਖਿਆ ਵੀ ਉਸੇ ਤਰੀਕੇ ਨਾਲ ਵਧੀ ਹੋਈ ਹੈ। ਸੋ ਜਿਸ ਤਰੀਕੇ ਨਾਲ ਉਹਨੇ ਯਾਤਰਾ ਕੀਤੀ, ਲੋਕਾਂ 'ਚ ਆਪਣੀ ਪੈਂਹਠ ਬਣਾਈ, ਲੋਕਾਂ ਦੇ ਦਿਲਾਂ ਦੇ ਵਿੱਚ ਜਾ ਕੇ ਵੜੇ, ਉਹਦਾ ਸਿਹਰਾ ਰਾਹੁਲ ਗਾਂਧੀ ਦੇ ਸਿਰ ਤੇ ਜਾਂਦਾ। ਇਸੇ ਕਰਕੇ ਵਿਰੋਧੀ ਧਿਰ ਜਿਹੜੇ ਇਹ ਕਹਿੰਦੇ ਸੀ ਚਾਰ ਸੌ ਪਾਰ, ਤਿੰਨ ਸੌ ਤਿੰਨ ਸੀ ਇਹਨਾਂ ਦੀਆਂ ਸੀਟਾਂ ਪਹਿਲਾਂ ਤੇ ਚਾਲੀ ਤੇ ਆ ਗਈਆਂ, ਤਰੇਹਠ ਸੀਟਾਂ ਘਟ ਗਈਆਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਤੇ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਜਾਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਜਲੰਧਰ ਚੋਣਾਂ ਲੈ ਕੇ ਰੁੱਝੇ ਹੋਏ ਸੀ, ਉੱਥੇ ਹੀ ਇੱਕ ਉਹਨਾਂ ਦਾ ਅਜਿਹਾ ਰੂਪ ਦੇਖਣ ਨੂੰ ਮਿਲਿਆ। ਪਹਿਲੀ ਵਾਰ ਮਾਨ ਸਾਹਿਬ ਸਟੇਜ ਤੇ ਚੜ੍ਹ ਕੇ ਕਿਸੇ ਵਰਕਰ ਦੇ ਉੱਤੇ ਗੁੱਸੇ ਹੁੰਦੇ ਹੋਏ ਦਿਖਾਈ ਦਿੱਤੇ ਨੇ ਜੀ। ਇੱਕ ਵਰਕਰ ਸਟੇਜ ਕੋਲ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਮਾਨ ਸਾਹਿਬ ਨੇ ਰੋਕ ਲਿਆ। ਮਾਨ ਸਾਹਿਬ ਕਹਿੰਦੇ ਉਹ ਵਰਕਰ ਨੇ ਜਿਹੜੇ ਗਰਮੀ ਦੇ ਵਿੱਚ ਖੜ੍ਹੇ ਨੇ, ਤੈਨੂੰ ਜ਼ਿਆਦਾ ਗਰਮੀ ਲੱਗਦੀ ਹੈ, ਜੇ ਤੇਰਾ ਮਨ ਹੈ ਤਾਂ ਹੋਰ ਪਾਰਟੀ ਚਲਾ ਜਾ, ਸਾਨੂੰ ਅਜਿਹੇ ਅਹੁਦੇਦਾਰਾਂ ਦੀ ਕੋਈ ਲੋੜ ਨਹੀਂ ਜੀ।
ਦੇਖੋ, ਮੁੱਖ ਮੰਤਰੀ ਕੋਈ ਸ਼ੱਕ ਨਹੀਂ ਪਾਰਟੀ ਦੇ ਪ੍ਰਧਾਨ ਵੀ ਨੇ ਤੇ ਰਾਜ ਦੇ ਮੁੱਖ ਮੰਤਰੀ ਵੀ ਨੇ। ਜੇ ਤੁਸੀਂ ਵਰਕਰਾਂ ਪ੍ਰਤੀ ਇਸ ਤਰ੍ਹਾਂ ਦਾ ਰਵੱਈਆ ਰੱਖੋਗੇ, ਕੀ ਲੈਣਾ ਵਰਕਰ ਨੇ? ਇਹ ਵਰਕਰ ਜੈਕਾਰਿਆਂ ਜੋਗੇ ਹੁੰਦੇ ਨੇ, ਇਸ ਤੋਂ ਸਿਵਾਏ ਕੁਝ ਨਹੀਂ। ਜੇ ਤੁਸੀਂ ਇਕੱਲੇ ਇਕੱਲੇ ਨੂੰ ਕਹੀ ਜਾਓਗੇ ਜਾਂ ਭਾਜਾ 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 ਭੱਜ ਗਏ ਤੇ ਮੁੜ ਕੇ ਲੱਭਣੇ ਨਹੀਂ। ਤੁਸੀਂ ਘਰ ਦੇ ਬੂਹੇ ਦੇਖਿਆ ਕਰੋਗੇ। ਇਹ ਵੀ ਕੁਦਰਤ ਦੀ ਗੱਲ ਹੁੰਦੀ ਆ। ਕੋਈ ਅਸ਼ੀਰਵਾਦ ਸੀ ਤੁਹਾਡੇ ਤੇ, ਤੁਹਾਨੂੰ ਇਸ ਹੱਦ ਤੱਕ ਦਾ ਅਹੁਦਾ ਮਿਲਿਆ। ਵਰਕਰ ਜਿੰਨਾ ਮਰਜ਼ੀ ਕਰਨ, ਜੇ ਵਰਕਰ ਮਜ਼ਬੂਤ ਹੈ ਪਾਰਟੀਆਂ ਤਾਂ ਚੱਲਦੀਆਂ ਨੇ। ਆਹ ਵੇਖ ਲਓ, ਤੁਹਾਡੇ ਸਾਹਮਣੇ ਅਕਾਲੀ ਦਲ ਕੋਲੋਂ ਵਰਕਰ ਰੁੱਸ ਗਿਆ, ਉਹ ਲੱਭਦੇ ਫਿਰਦੇ ਐ। ਆ ਹੱਥ ਖੜੇ ਕਰਨ ਵਾਲੇ ਤਾਂ ਚਾਰ ਪੰਜ ਦਿਨਾਂ 'ਚ ਬਥੇਰੇ ਦੇਖ ਲਏ, ਪਰ ਜਿਨ੍ਹਾਂ ਨੇ ਜ਼ਮਾਨਤਾਂ ਬਚਾਉਣੀਆਂ ਨੇ ਉਹ ਨਾਲ ਨਹੀਂ ਚੱਲ ਰਹੇ। ਠੀਕ ਹੈ, ਤੁਸੀਂ ਠੀਕ ਕਿਹਾ, ਮੌਸਮ ਜਿਹਾ ਜਿਹਾ ਵੀ ਹੈ, ਤੁਹਾਨੂੰ ਕੋਈ ਵੀ ਪਾਰਟੀ ਵਰਕਰ ਤੋਂ ਬਿਨਾਂ ਚੱਲ ਨਹੀਂ ਸਕਦੀ, ਵਰਕਰ ਤੋਂ ਬਿਨਾਂ ਮਜ਼ਬੂਤ ਨਹੀਂ ਹੋ ਸਕਦੀ। ਮੈਂ ਇਹ ਗੱਲ ਬਿਲਕੁਲ ਤੌਰ ਦੇ ਉੱਤੇ ਕਹਿਣਾ, ਠੀਕ ਹੈ, ਲੋਕ ਕਹਿਣਗੇ ਕਿ ਤੁਸੀਂ ਵੀ ਤਾਂ ਕੱਲ੍ਹ ਵਰਕਰ ਸੀ ਨਾ। ਹਾਂ, ਡਿਸਪਲਿਨ 'ਚ ਰਹਿਣਾ ਵਰਕਰਾਂ ਨੂੰ ਬਹੁਤ ਜ਼ਰੂਰੀ ਹੈ, ਪਰ ਜੇ ਤੁਸੀਂ ਕਹੋਗੇ ਤੁਸੀਂ ਹੁਣ ਤੱਕ ਆ ਜਿਹੜਾ ਉਮੀਦਵਾਰ ਲਿਆਏ ਇਹ ਵੀ ਭਾਰਤੀ ਜਨਤਾ ਪਾਰਟੀ 'ਚੋਂ ਫੜ ਲਿਆਏ, ਪਹਿਲਾਂ ਤੁਸੀਂ ਸਾਰੀਆਂ ਦਲ ਬਦਲੀਆਂ ਕਰਾਈਆਂ, ਤੇ ਫਿਰ ਜੇ ਵਰਕਰਾਂ ਦੀ ਐਡੀਓ ਤੁਹਾਨੂੰ ਸਤਿਕਾਰ ਹੈ ਤੇ ਫਿਰ ਆਪਣੀ ਪਾਰਟੀ ਦੇ ਵਰਕਰਾਂ 'ਚੋਂ ਟਿਕਟਾਂ ਦਿੰਦੇ, ਉਹ ਵੀ ਬਾਰਾਂ ਤੋਂ ਤੁਹਾਡੇ ਨਾਲ ਤੁਰੇ ਫਿਰਦੇ ਆ। ਜੇ ਅੱਜ ਅਸੀਂ ਵਰਕਰਾਂ ਪ੍ਰਤੀ ਇਸ ਤਰ੍ਹਾਂ ਦਾ ਰਵੱਈਆ ਰੱਖਾਂਗੇ, ਮੇਰੇ ਹਿਸਾਬ ਨਾਲ ਇਹ ਠੀਕ ਨਹੀਂ। ਕੋਈ ਵੀ ਪਾਰਟੀ ਵਰਕਰਾਂ ਤੋਂ ਬਗੈਰ ਨਹੀਂ ਹੁੰਦੀ, ਵਰਕਰਾਂ ਦੇ ਨਾਲ ਹੀ ਉਹ ਵੱਡੀ ਹੋਇਆ ਕਰਦੀ ਹੈ। ਪਤਾ ਨਹੀਂ ਹੁਣ ਮੁੱਖ ਮੰਤਰੀ ਸਾਹਿਬ ਨੇ ਕਿਸ ਸੰਦਰਭ 'ਚ ਕਿਹਾ, ਉੱਥੇ ਸਿਚੁਏਸ਼ਨ ਕਿਸ ਕਿਸਮ ਦੀ ਸੀ। ਆਮ ਤੌਰ ਤੇ ਉਹ ਕਹਿੰਦੇ ਨਹੀਂ ਹੁੰਦੇ, ਤੇ ਜੇ ਉਹਨਾਂ ਨੇ ਕਿਹਾ ਤਾਂ ਮੇਰਾ ਖਿਆਲ ਇਹ ਠੀਕ ਨਹੀਂ। ਵਰਕਰਾਂ ਨੇ ਹੀ ਤੁਹਾਨੂੰ ਇਸ ਅਹੁਦੇ ਤੇ ਪਹੁੰਚਾਇਆ। ਹਾਂ, ਤੁਸੀਂ ਉਸ ਤਰੀਕੇ ਦੇ ਨਾਲ ਤਾਂ ਆਏ ਨਹੀਂ, ਤੁਸੀਂ ਤਾਂ ਲੋਕਾਂ ਦੇ ਫੇਲ ਚੋਂ ਆਏ ਹੋ ਕਿ ਅਕਾਲੀ, ਭਾਜਪਾ, ਕਾਂਗਰਸ ਇਹਨਾਂ ਨੂੰ ਲੋਕਾਂ ਨੇ ਹਰਾਉਣ ਦਾ ਮਨ ਬਣਾ ਲਿਆ ਸੀ, ਤੁਹਾਨੂੰ ਤਾਂ ਇਹ ਸਾਰਾ ਕੁਝ ਮਿਲ ਗਿਆ। ਅਦਰਵਾਈਜ਼ ਜੇ ਵਰਕਰਾਂ ਦੇ ਸਿਰ ਤੇ ਘਾਲਣਾ ਬਹੁਤ ਵੱਡੀ ਹੁੰਦੀ ਹੈ। ਆ ਜਿੰਨੇ ਤੁਹਾਡੇ ਆਏ ਨੇ ਇਹਨਾਂ 'ਚ ਕੋਈ ਉਹ ਯੋਗਤਾ ਹੈ? ਆਮ ਚਰਚਾ ਲੋਕਾਂ ਦੇ ਵਿੱਚ, ਮੈਂ ਲੋਕਾਂ ਦੀ ਗੱਲ ਕਰਦਾ, ਲੀਡਰਾਂ ਦੀ ਨਹੀਂ।
ਕਿ ਜਿਹੜੇ ਪੰਚ ਨਹੀਂ ਬਣ ਸਕੇ ਉਹ ਅਕਾਲੀ ਭਾਜਪਾ ਕਾਂਗਰਸ ਨੂੰ ਹਰਾਉਣ ਦੇ ਚੱਕਰ ਵਿੱਚ ਤੁਹਾਡੇ ਐਮਐਲਏ ਬਣ ਗਏ। ਸੋ ਇਹਨਾਂ ਨੂੰ ਹਿੱਕ ਨਾਲ ਲਾ ਕੇ ਰੱਖੋ, ਵਰਕਰਾਂ ਨੇ ਹੀ ਤੁਹਾਨੂੰ ਅੱਗੇ ਰਾਹ ਦਿਖਾਉਣਾ। ਜੀ
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਜਦੋਂ ਦਾ ਜਲੰਧਰ, ਮਾਫ ਕਰਨਾ, ਲੁਧਿਆਣੇ ਦੇ ਵਿੱਚ ਮਾਮਲਾ ਹੈ ਨਿਹੰਗ ਸਿੰਘਾਂ ਦਾ, ਹੁਣ ਕੋਈ ਨਾ ਕੋਈ ਆਏ ਦਿਨ ਕੋਈ ਨਾ ਕੋਈ ਖਬਰ ਸਾਹਮਣੇ ਆਉਂਦੀ ਹੈ। ਹੁਣ ਮੋਹਾਲੀ ਦੇ ਵਿੱਚ ਨਿਹੰਗ ਸਿੰਘਾਂ ਵੱਲੋਂ ਇੱਕ ਫਿਲਮ ਦਾ ਸ਼ੂਟ ਚੱਲ ਰਿਹਾ ਸੀ। ਸ਼ੂਟ ਦੇ ਵਿੱਚ ਜਿੱਥੇ ਸ਼੍ਰੀ ਗੁਰੂ ਗੁਰਦੁਆਰਾ ਸਾਹਿਬ ਦਾ ਇੱਕ ਸੈੱਟ ਲਗਾਇਆ ਗਿਆ ਸੀ ਤੇ ਉਹ ਦੇਖ ਕੇ ਭੜਕ ਗਏ ਤੇ ਉਹਨਾਂ ਵੱਲੋਂ ਕਹਿੰਦੇ ਹੰਗਾਮਾ ਕੀਤਾ ਗਿਆ ਜੀ।
ਦੇਖੋ, ਉੱਥੇ ਕਹਿੰਦੇ ਕੋਈ ਆਨੰਦ ਕਾਰਜ ਦਾ ਸੀਨ ਫਿਲਮਾਉਣਾ ਸੀ ਔਰ ਉੱਥੇ ਸੈੱਟ ਲੱਗਿਆ ਹੋਇਆ ਸੀ, ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਸੀ। ਪਹਿਲਾਂ ਬਹੁਤ ਬੇਅਦਬੀਆਂ ਹੋ ਗਈਆਂ। ਮੈਂ ਸਮਝਦਾ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਸਿੱਖ ਸੰਸਥਾਵਾਂ ਮਿਲ ਕੇ ਕੋਈ ਇਸ ਤਰ੍ਹਾਂ ਦਾ ਵਿਧਾਨ ਬਣਾ ਦੇਣ ਤੇ ਉਸ ਕਮੇਟੀ ਤੋਂ ਮਨਜ਼ੂਰੀ ਲਈ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ, ਕਿਉਂਕਿ ਕਈ ਜਿਹੜੇ ਬਹੁਤੇ ਸੀਰੀਅਲ ਵਾਲੇ ਨੇ ਉਹਨਾਂ ਨੂੰ ਪੰਜਾਬੀ ਸੱਭਿਆਚਾਰ, ਸਿੱਖ ਸੱਭਿਆਚਾਰ ਦਾ ਪਤਾ ਨਹੀਂ, ਉਹਨਾਂ ਦਾ ਕਸੂਰ ਨਹੀਂ। ਜੇ ਉਹ ਪੰਜਾਬ ਦੇ ਨੇ ਫਿਰ ਸਾਰਾ ਕੁਝ ਉਹਨਾਂ ਨੂੰ ਪਤਾ ਹੈ। ਹੁਣ ਇਹਦੇ ਵਿੱਚ ਪੁਲਿਸ ਕੋਲ ਦੋਨੋਂ ਧਿਰਾਂ ਚਲੀਆਂ ਗਈਆਂ। ਭਵਿੱਖ ਦੇ ਵਿੱਚ ਵੀ ਫਿਲਮਾਂ ਦੇ ਸੀਨ ਆਉਣੇ ਨੇ, ਪਰ ਰਹਿਤ ਮਰਿਆਦਾ ਉਹ ਰਹਿਣੀ ਚਾਹੀਦੀ ਹੈ, ਵਿਧਾਨ ਰਹਿਣਾ ਚਾਹੀਦਾ ਹੈ। ਇਹ ਜਿਹੜਾ ਕੁਝ ਵਾਪਰਿਆ ਠੀਕ ਨਹੀਂ। ਮੈਨੂੰ ਅਜੇ ਪੂਰੀ ਡਿਟੇਲ ਨਹੀਂ ਪਤਾ, ਲੇਕਿਨ ਪਤਾ ਲੱਗਿਆ ਕਿ ਜਦੋਂ ਦ੍ਰਿਸ਼ ਚੱਲ ਰਹੇ ਸੀ, ਉਹ ਜਿਹੜਾ ਸੀਰੀਅਲ ਵਾਲੇ ਨੇ, ਉਹ ਲੜੀਵਾਰ ਵਾਲੇ, ਉਹਨਾਂ ਦਾ ਕਹਿਣਾ ਕਿ ਉੱਥੇ ਨਿਹੰਗ ਸਿੰਘ ਜਥੇਬੰਦੀਆਂ ਆ ਗਈਆਂ, ਉਹਨਾਂ ਨੇ ਆ ਕੇ ਸਾਡੇ ਨਾਲ ਕੁੱਟਮਾਰ ਕੀਤੀ ਹੈ, ਕਾਨੂੰਨ ਹੱਥ ਚ ਲੈਣ ਦਾ ਯਤਨ ਕੀਤਾ ਹੈ। ਦੂਜਾ ਨਿਹੰਗ ਸਿੰਘ ਜਥੇਬੰਦੀਆਂ ਦਾ ਕਹਿਣਾ ਹੈ ਕਿ ਉੱਥੇ ਮਰਿਆਦਾ ਨਹੀਂ ਰੱਖੀ ਜਾ ਰਹੀ ਸੀ। ਦੋਹੇ ਧਿਰਾਂ ਪੁਲਿਸ ਕੋਲੇ ਪਹੁੰਚ ਗਈਆਂ, ਖਰੜ ਦੇ ਉਪ ਪੁਲਿਸ ਕਪਤਾਨ ਮੌਕੇ ਪਹੁੰਚੇ ਤੇ ਹੁਣ ਪੁਲਿਸ ਦੋਹਾਂ ਧਿਰਾਂ ਦੀਆਂ ਗੱਲਬਾਤ ਸੁਣ ਰਹੀ ਹੈ। ਉਸ ਤੋਂ ਬਾਅਦ ਕਿਹੜੀ ਕਾਰਵਾਈ ਕਰਦੀ ਹੈ ਪਤਾ ਲੱਗੇਗਾ। ਫੇਰ ਬੇਨਤੀ ਕਰਾਂ, ਇਹ ਚੀਜ਼ਾਂ ਵੱਡਾ ਰੂਪ ਧਾਰਨ ਨਾ ਕਰਨ। ਪੰਜਾਬ ਦੀ ਸਰਕਾਰ ਨੂੰ ਕਹਿਣਾ ਚਾਹੀਦਾ ਹੈ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਸਿੱਖ ਸੰਸਥਾਵਾਂ ਨੂੰ ਕਿ ਕੋਈ ਸਾਂਝੀ ਕਮੇਟੀ ਬਣਾ ਦਿਓ, ਸੱਤ ਮੈਂਬਰੀ ਹੋਵੇ, ਗਿਆਰਾਂ ਮੈਂਬਰੀ ਹੋਵੇ। ਜਦੋਂ ਵੀ ਇਸ ਤਰ੍ਹਾਂ ਦਾ ਸੀਰੀਅਲ ਬਣਨਾ ਹੈ, ਉਹ ਆਪਣੀ ਸਾਰੀ ਸੀਰੀਅਲ ਦਾ ਮਜ਼ਮੂਨ ਸੰਬੰਧਿਤ ਕਮੇਟੀ ਨੂੰ ਦੱਸੇ, ਉਹ ਕਮੇਟੀ ਉਹਨਾਂ ਨੂੰ ਹਰੀ ਝੰਡੀ ਦੇਵੇ ਤਾਂ ਕਿ ਭਵਿੱਖ ਵਿੱਚ ਇਸ ਤਰ੍ਹਾਂ ਦਾ ਘਟਨਾ ਨਾ ਵਾਪਰੇ। ਉਹਨਾਂ ਨੇ ਵੀ ਕੰਮ ਕਰਨਾ, ਉਹਨਾਂ ਨੇ ਵੀ ਪਹਿਲਾਂ ਵੀ ਬਹੁਤ ਫਿਲਮਾਂ ਬਣੀਆਂ ਨੇ ਜਿਹੜੀਆਂ ਸਿੱਖ ਪੰਥ ਨੂੰ, ਸਿੱਖ ਫਲਸਫੇ ਨੂੰ ਪ੍ਰਸਾਰਦੀਆਂ ਨੇ, ਪ੍ਰਚਾਰਦੀਆਂ ਵੀ ਨੇ। ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਬਹੁਤ ਸੰਵੇਦਨਸ਼ੀਲ ਨੇ, ਸੰਵੇਦਨਸ਼ੀਲ ਚੀਜ਼ਾਂ ਨੂੰ ਸੰਵੇਦਨਸ਼ੀਲ ਮੁਤਾਬਕ ਹੀ ਦੇਖਣਾ ਚਾਹੀਦਾ।
ਜੀ। ਸੋ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਇੱਕ ਕਿਸਾਨ ਨੌਜਵਾਨ ਸੀਗਾ ਜੀ, ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਗੋਲੀ ਲੱਗਣ ਦੇ ਨਾਲ। ਹਾਲਾਂਕਿ ਕਿਸਾਨਾਂ ਵੱਲੋਂ ਬੜਾ ਰੋਸ ਜਤਾਇਆ ਗਿਆ ਸੀ, ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਉਹਨਾਂ ਦੇ ਪਰਿਵਾਰ ਨੂੰ ਇੱਕ ਕਰੋੜ ਦਾ ਚੈੱਕ ਤੇ ਨੌਕਰੀ ਦੇ ਦਿੱਤੀ ਗਈ ਹੈ, ਤੇ ਜਿਹਦੇ ਚੱਲਦਿਆਂ ਜਗਜੀਤ ਸਿੰਘ Dallewal, ਜੋ ਕਿ ਕਿਸਾਨਾਂ ਦੇ ਇੱਕ ਲੀਡਰ ਨੇ, ਉਹਨਾਂ ਵੱਲੋਂ ਧੰਨਵਾਦ ਕੀਤਾ ਗਿਆ ਜੀ।
ਜਗਜੀਤ ਸਿੰਘ Dallewal, ਉਹਨਾਂ ਦੇ ਨਾਲੋਂ ਨਾਲ ਮਨਜੀਤ ਸਿੰਘ ਰਾਏ ਵੀ ਬੈਠੇ ਸੀ। ਇਹਨਾਂ ਦਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਇਹਨਾਂ ਦਾ ਸੰਘਰਸ਼ ਸੀ। ਇਹਨੂੰ ਸ਼ੁਭਕਰਨ ਬੱਲੋ ਪਿੰਡ ਦਾ, ਬਠਿੰਡੇ ਜ਼ਿਲ੍ਹੇ ਦਾ, ਇਹਨੂੰ ਚੈੱਕ ਮਿਲ ਗਿਆ, ਉਹਦੀ ਭੈਣ ਨੂੰ ਸਰਕਾਰੀ ਨੌਕਰੀ ਮਿਲ ਗਈ ਸ਼ਾਇਦ, ਕਿਉਂਕਿ ਉਸ ਵੇਲੇ ਡੀਜੀਪੀ ਸਾਹਿਬ ਵੀ ਬੈਠੇ ਸੀ, ਗੌਰਵ ਯਾਦਵ ਸਾਹਿਬ, ਹੋ ਸਕਦਾ ਹੈ ਨੌਕਰੀ ਪੁਲਿਸ 'ਚ ਦਿੱਤੀ ਗਈ ਹੋਵੇ। ਚੰਗੀ ਗੱਲ ਹੈ ਜੇ ਸਰਕਾਰ ਨੇ ਉਸ ਪਰਿਵਾਰ ਦੀ ਬਾਂਹ ਫੜੀ ਹੈ। Dallewal ਸਾਹਿਬ ਇਹੀ ਗੱਲ ਕਹਿ ਰਹੇ ਸੀ, ਉਹਦੇ ਪਿਛਲੇ ਪਾਸਿਓਂ ਗੋਲੀ ਲੱਗੀ ਹੈ ਤੇ ਕਤਲ ਤਾਂ ਹੋਇਆ ਨਾ, ਬਾਰਡਰ ਤੇ ਹੋਇਆ ਤੇ ਜ਼ੀਰੋ ਐਫ ਆਈ ਆਰ ਦਰਜ ਕੀਤੀ ਗਈ ਹੈ ਪਾਤੜਾਂ ਥਾਣੇ 'ਚ। ਤੁਸੀਂ ਕਾਰਵਾਈ ਕੀ ਕੀਤੀ ਆ ਹੁਣ ਤੱਕ? ਉੱਥੋਂ ਦੀ ਪੁਲਿਸ ਨੇ ਇੱਕ ਤਾਂ ਇਹ, ਇੱਕ ਉਹ ਦੂਸਰਾ ਮੁੰਡਾ ਜਿਹਨੂੰ ਬੋਰੀ 'ਚ ਪਾ ਕੇ ਕੁੱਟਿਆ ਗਿਆ, ਉਹ ਹਸਪਤਾਲ 'ਚ ਇਲਾਜ ਅਧੀਨ ਸੀ, ਉਹਦੇ ਵਿੱਚ ਕੀ ਕੀਤਾ? ਮੇਰਾ ਖਿਆਲ ਇਹ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਤੇ ਹੋਰਾਂ ਨੇ ਧੰਨਵਾਦ ਕੀਤਾ ਹੈ, ਕਿਧਰੇ ਇਹ ਤਾਂ ਨਹੀਂ ਜਿਹੜਾ ਇਹ ਮੋਰਚਾ ਚੱਕਣਾ ਹੈ ਤਾਂ ਘੱਟੋ ਘੱਟ ਉਹ ਕਹਿਣ ਵੀ ਸਾਡੀ ਆ ਮੰਗ ਮੰਨ ਲਈ, ਬਾਕੀਆਂ ਬਾਰੇ ਕੋਈ ਕਮੇਟੀ ਬਣ ਜੇ। ਇਹ ਖਨੌਰੀ ਤੇ ਜਿਹੜਾ ਸ਼ੰਭੂ ਦੇ ਵਿੱਚ ਬੈਠੇ ਨੇ, ਇੱਥੇ ਪਿੰਡਾਂ ਵਾਲੇ ਵੀ ਇਹਨਾਂ ਦੇ ਉਲਟ ਹੋ ਗਏ। ਪੰਜਾਬ ਦੀ ਸਰਕਾਰ ਨੂੰ ਜੇ ਕੇਂਦਰ ਨਾਲ ਜਿੰਨੀਆਂ ਮੰਗਾਂ ਨੇ ਉਹਨਾਂ ਨਾਲ ਰਲ ਕੇ ਕੋਈ ਸਾਂਝਾ ਹੱਲ ਕੱਢਣਾ ਚਾਹੀਦਾ ਹੈ, ਕਿਉਂਕਿ ਮੌਜੂਦਾ ਖੇਤੀਬਾੜੀ ਮੰਤਰੀ ਕੇਂਦਰ ਦੇ ਜਿਹੜੇ ਸ਼ਿਵਰਾਜ ਚੌਹਾਨ ਨੇ, ਉਹਨਾਂ ਨੇ ਕਿਹਾ, ਗਜਿੰਦਰ ਸ਼ੇਖਾਵਤ ਕੇਂਦਰੀ ਮੰਤਰੀ ਨੇ, ਉਹਨਾਂ ਨੇ ਵੀ ਕਿਹਾ, ਰਵਨੀਤ ਬਿੱਟੂ ਕਹਿ ਰਹੇ ਨੇ, ਪਰ ਕੋਈ ਇਨੀਸ਼ੀਏਟਿਵ ਤਾਂ ਲਓ। ਇਹ ਤੇਰਾਂ ਫਰਵਰੀ ਦੇ ਉੱਥੇ ਬੈਠੇ ਨੇ ਤੇ ਨੌ ਜੁਲਾਈ ਹੋ ਗਈ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਆ ਗਿਆ, ਦੂਜੇ ਮਹੀਨੇ ਤੋਂ ਸੱਤਵਾਂ ਪੰਜ ਮਹੀਨੇ ਹੋ ਜਾਣਗੇ।
ਤਾਂ ਇਹ ਕੋਈ ਨਾ ਕੋਈ ਹੱਲ ਕੱਢੋ, ਸੰਵਾਦ ਰਾਹੀਂ ਮਸਲਾ ਹੱਲ ਹੋਇਆ ਕਰਦਾ ਜੀ।
ਜੀ। ਸੋ ਦੂਜੇ ਪਾਸੇ ਜੇ ਸੰਦੀਪ ਥਾਪਰ ਦੇ ਉੱਤੇ ਲੁਧਿਆਣੇ ਦੇ ਵਿੱਚ ਹਮਲਾ ਹੋ ਗਿਆ ਸੀ ਤੇ ਅੱਜ ਕਈ ਹਿੰਦੂ ਨੇਤਾਵਾਂ ਦੀ ਗੱਲਬਾਤ ਹੋਈ ਹੈ ਜੀ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਨਾਲ, ਤੇ ਕਈਆਂ ਨੂੰ ਤਾਂ ਗਨਮੈਨ ਵਾਪਸ ਵੀ ਕਰ ਦਿੱਤੇ ਗਏ ਨੇ ਜਿਨ੍ਹਾਂ ਤੋਂ ਲਏ ਹੋਏ ਸੀ, ਤੇ ਦੂਜੇ ਪਾਸੇ ਪੁਲਿਸ ਨੇ ਕਿਹਾ ਵੀ ਭੜਕਾਊ ਭਾਸ਼ਣ ਥੋੜ੍ਹੀ ਰੋਕ ਲਗਾਓ ਜੀ ਤੇ ਉਹ ਗੁਰੇਜ਼ ਕਰੋ।
ਦੇਖੋ, ਜਦੋਂ ਸਿੱਧੂ ਮੂਸੇ ਵਾਲੇ ਦੇ ਗਨਮੈਨ ਵਾਪਸ ਹੋਏ, ਕਈਆਂ ਦੇ ਹੋਰ ਹੋਏ ਤੇ ਕਈਆਂ ਨੂੰ ਹੋਰ ਦੇਤੇ। ਤੁਸੀਂ ਕੋਈ ਨੀਤੀ ਬਣਾ ਲਓ, ਸਾਰੀਆਂ ਸਰਕਾਰਾਂ ਵਾਲੇ ਸਰਬ ਪਾਰਟੀ ਮੀਟਿੰਗ ਕਰ ਲਓ, ਕਿਹੜੇ ਬੰਦੇ ਨੂੰ ਕਿੰਨੇ ਅੰਗ ਰੱਖਿਅਕ ਦੇਣੇ ਆ। ਉਹਨਾਂ ਨੇ ਮੰਗ ਕਰਤੀ। ਜਿਹੜਾ ਗਨਮੈਨ ਇਸ ਸੰਦੀਪ ਠਾਕਰ ਥਾਪਰ ਦੇ ਪਿੱਛੇ ਬੈਠਾ ਸੀ, ਸਹਾਇਕ ਥਾਣੇਦਾਰ ਸ਼ਾਇਦ ਪ੍ਰਿਤਪਾਲ ਸਿੰਘ ਆ ਉਹਦਾ ਨਾਮ, ਉਹਦੇ ਤੇ ਕਦੇ ਕਾਰਵਾਈ ਕਿਉਂ ਨਾ ਹੋਵੇ? ਉਹਦੀ ਡਿਊਟੀ ਕੀ ਸੀ? ਉਹਨੂੰ ਸੰਭਾਲ ਕੇ ਰੱਖਣਾ। ਪਰ ਇਹ ਕੁਝ ਵਾਪਰਿਆ ਨਹੀਂ। ਆਪਾਂ ਕਹਿ ਸਕਦੇ ਹਾਂ ਅਜਿਹੇ ਮਾਮਲਿਆਂ ਦੇ ਵਿੱਚ ਅੱਗੇ ਨੂੰ ਵੀ ਇਹ ਹੋਣੇ ਨੇ। ਹੁਣ ਤੁਸੀਂ ਯੂ ਟਰਨ ਮਾਰ ਰਹੇ ਹੋ, ਪਹਿਲਾਂ ਹੀ ਸੋਚ ਸਮਝ ਕੇ ਕਰ ਲਓ। ਇਹ ਕਹਿੰਦੇ ਜੀ ਜਿਹੜੇ ਕਮਿਸ਼ਨਰ ਨੇ ਪੁਲਿਸ ਦੇ ਕੁਲਦੀਪ ਸਿੰਘ ਚਾਹਲ ਸਾਹਿਬ, ਉਹਨਾਂ ਨੇ ਮੀਟਿੰਗ ਕੀਤੀ ਹੈ, ਹਿੰਦੂ ਨੇਤਾਵਾਂ ਨੂੰ ਨਫ਼ਰਤ ਭਰੇ ਭਾਸ਼ਣਾਂ ਤੋਂ ਕਹਿੰਦੇ ਬਚਣ ਦੀ ਸਲਾਹ ਦਿੱਤੀ ਹੈ। ਸਾਰਿਆਂ ਨੂੰ ਭਾਈਚਾਰਕ ਸਾਂਝ ਰੱਖਣੀ ਚਾਹੀਦੀ ਹੈ। ਇਹ ਪੰਜ ਚੰਦ ਮਿੰਟ ਦਾ ਹੁੰਦਾ ਹੈ, ਤੁਸੀਂ ਉਹ ਸਾਰੀ ਗੱਲ ਤਾਂ ਕਰ ਲੈਂਦੇ ਹੋ, ਫਿਰ ਬਾਅਦ ਦੇ ਵਿੱਚ ਪਛਤਾਉਂਦੇ ਹੋ। ਬਿਹਤਰ ਇਹ ਹੈ ਕਿ ਥੋੜ੍ਹਾ ਜਿਹਾ ਠਰਮਾ ਰੱਖੀਏ। ਸੋ ਉਹ ਕਹਿੰਦੇ ਕਿ ਸ਼ਹਿਰ ਵਿੱਚ ਸ਼ਕਤੀ ਮਾਰਚ ਕੱਢਣਗੀਆਂ ਹਿੰਦੂ ਜਥੇਬੰਦੀਆਂ। ਉਹਨਾਂ ਕਿਹਾ ਕਿ ਸੰਦੀਪ ਥਾਪਰ ਤੇ ਹਮਲਾ ਕਰਨ ਵਾਲੇ ਤੇ ਐਨ ਐਸ ਏ ਲਗਾਈ ਜਾਵੇ ਤੇ ਜਿਹੜੇ ਬੰਦੂਕਧਾਰੀ ਮੂਕ ਦਰਸ਼ਕ ਬਣੇ ਖੜੇ ਰਹੇ ਉਹਨਾਂ ਖਿਲਾਫ ਵੀ ਮਾਮਲਾ ਦਰਜ ਕੀਤਾ ਜਾਵੇ, ਅੰਗ ਰੱਖਿਅਕ ਦੀ ਵੀ ਪੜਤਾਲ ਕੀਤੀ ਜਾਵੇ। ਉਹਨੇ ਮਾਮਲਾ ਕਿਉਂ ਨਾ ਸਮਝਿਆ? ਤੇ ਇਹ ਵੀ ਗੱਲ ਪਤਾ ਲੱਗਿਆ ਕਿ ਸੰਦੀਪ ਠਾਕਰ ਨਾਲ ਜਿਹੜੇ ਸਾਡੇ ਸੁਖਦੇਵ ਠਾਕਰ ਹੈ, ਦੂਰੋਂ ਨੇੜਿਓਂ ਉਸ ਪਰਿਵਾਰ ਨਾਲ ਸੰਬੰਧ ਰੱਖਦੇ ਆ ਜਿਹੜੇ ਸ਼ਹੀਦ ਭਗਤ ਸਿੰਘ ਦੇ ਨਾਲ ਸਨ। ਸੋ ਪੁਲਿਸ ਕਮਿਸ਼ਨਰ ਤੋਂ ਮੰਗ ਕੀਤੀ ਹੈ ਕਿ ਤੀਜੇ ਕਥਿਤ ਮੁਜਰਮ ਨੂੰ ਵੀ, ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ ਔਰ ਪੁਲਿਸ ਜਾਂਚ ਕਰਕੇ ਦੱਸੇ ਕਿ ਇਸ ਦੇ ਵਿੱਚ ਅਸਲ ਕਸੂਰ ਕਿਹਦਾ ਸੀ ਜਿਹਦੇ ਕਰਕੇ ਇੱਥੋਂ ਤੱਕ ਇਹ ਮਾਮਲਾ ਵਾਪਰਿਆ। ਕਿਤੇ ਕੋਈ ਸੰਦੀਪ ਥਾਪਰ ਵੱਲੋਂ ਅਜਿਹਾ ਪੁਰਾਣਾ ਭੜਕਾਊ ਬਿਆਨਬਾਜ਼ੀ ਤਾਂ ਨਹੀਂ ਦਿੱਤੀ ਗਈ? ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨੂੰ ਮੌਤੋਂ ਮਾਰਨ ਦਾ ਤਾਂਡਵ ਨਚੋ।
ਕਾਨੂੰਨ ਹੱਥ 'ਚ ਲੈਣਾ ਕਿਸੇ ਵਾਸਤੇ ਵੀ ਮਾੜਾ ਹੈ, ਸਾਰਿਆਂ ਨੂੰ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ।
ਜੀ। ਸੋ ਲਾਡੋਵਾਲ ਟੋਲ ਪਲਾਜ਼ਾ, ਜੋ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਤੇ ਕਿਸਾਨਾਂ ਵੱਲੋਂ ਉਹ ਬੰਦ ਕਰ ਦਿੱਤਾ ਗਿਆ ਸੀ ਵੀ ਇਹਦੀ ਕੀਮਤਾਂ ਦੇ ਵਿੱਚ ਘਟਾ ਘੱਟ ਕੀਤੀਆਂ ਜਾਣ, ਤੇ ਇਹ ਮਾਮਲਾ ਹਾਈ ਕੋਰਟ ਚਲਿਆ ਗਿਆ ਤੇ ਹਾਈ ਕੋਰਟ ਵੱਲੋਂ ਵੀ ਜਦੋਂ ਤਾੜਨਾ ਕੀਤੀ ਗਈ ਤੇ ਅੱਜ ਜਦੋਂ ਉਹਨਾਂ ਦੇ ਅਧਿਕਾਰੀ ਨਾਲ ਮੁਲਾਕਾਤ ਹੋਈ ਤਾਂ ਮੀਟਿੰਗ ਹੋਈ ਤਾਂ ਬੇਸਿੱਟਾ ਨਿਕਲੀ ਜੀ ਉਹ।
ਦੇਖੋ, ਜਿਹੜੀ ਸਭ ਤੋਂ ਵੱਡੀ ਮੰਗ ਹੈ ਕਿਸਾਨ ਜਥੇਬੰਦੀਆਂ ਦੀ, ਜਿਹੜੀ ਪੰਜਾਬ ਦੇ ਸਰਕਾਰ ਦੀ ਵੀ ਹੈ, ਮੁੱਖ ਮੰਤਰੀ ਨੂੰ ਇਹਦੇ ਵਿੱਚ ਪੈਣਾ ਚਾਹੀਦਾ। ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਸਰਕਾਰ ਬਣਨ ਤੋਂ ਬਾਅਦ, ਉਹਨਾਂ ਨੇ ਕਾਫੀ ਟੋਲ ਪਲਾਜ਼ੇ ਬੰਦ ਵੀ ਕਰਾਏ ਤੇ ਲੋਕਾਂ ਨੇ ਪ੍ਰਸ਼ੰਸਾ ਵੀ ਕੀਤੀ। ਉਹਨਾਂ ਨੇ ਕਿਹਾ ਸੀ ਕਿ ਹਰੇਕ ਟੋਲ ਪਲਾਜ਼ੇ ਦੇ ਉੱਤੇ ਲਿਖਿਆ ਜਾਊਗਾ ਇਹ ਟੋਲ ਪਲਾਜ਼ਾ ਕਦੋਂ ਤੱਕ ਰਹੇਗਾ। ਉਹ ਕਹਿੰਦੇ ਇਹ ਦੱਸਦੇ ਨਹੀਂ। ਹੁਣ ਵੀ ਜੇ ਅਧਿਕਾਰੀਆਂ ਦੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਬਿਲਕੁਲ ਨੈਸ਼ਨਲ ਹਾਈਵੇ ਅਥਾਰਟੀ, ਅੱਗੇ ਤਾਂ ਇਹ ਕੰਪਨੀਆਂ ਨੂੰ ਠੇਕਾ ਦਿੱਤਾ ਜਾਂਦਾ ਹੈਗਾ ਟੋਲ ਇਕੱਠਾ ਕਰਨ ਦਾ, ਕਿਉਂਕਿ ਉਹਨਾਂ ਨੇ ਖਰਚ ਕੀਤਾ ਹੁੰਦਾ ਆਪਣਾ। ਦਿੱਲੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਵੀ ਪਾਈ, ਉਹਦੇ ਨਾਲ ਕੀ ਫਰਕ ਪੈਣਾ? ਪਹਿਲਾਂ ਮਾਈਨਿੰਗ ਕੇਸ 'ਚ ਝਾੜ ਪੈ ਚੁੱਕੀ ਹੈ ਤੇ ਜਿਹੜਾ ਮੋਹਾਲੀ ਮੋਰਚਾ ਲੱਗਿਆ ਵਾ ਉਹਦੇ ਵਿੱਚ ਪੈ ਚੁੱਕੀ ਹੈ, ਤੇ ਜੇ ਇੱਕ ਵਾਰੀ ਫੇਰ ਪੈਗੀ ਫੇਰ ਕੀ ਫਰਕ ਪੈਂਦਾ? ਉਹ ਕਹਿੰਦੇ ਕਿ ਲੁਧਿਆਣਾ ਦੇ ਡੀਸੀ ਦੇ ਨਾਲ ਮੀਟਿੰਗ ਬੀਬੀ ਸਾਕਸ਼ੀ ਸਾਹਨੀ ਨੇ ਉੱਥੇ, ਸੋ ਲਗਭਗ ਦੋ ਘੰਟੇ ਮੀਟਿੰਗ ਚੱਲਣ ਦੇ ਬਾਵਜੂਦ ਕੋਈ ਹੱਲ ਨਹੀਂ ਨਿਕਲਿਆ। ਨੈਸ਼ਨਲ ਹਾਈਵੇ ਦੇ ਜਿਹੜੇ ਅਧਿਕਾਰੀ ਹੈ ਕੋਈ ਦਸਤਾਵੇਜ਼ ਨਹੀਂ ਦਿਖਾ ਸਕੇ ਕਿ ਇਹ ਕਦੋਂ ਤੱਕ ਚੱਲਣਾ ਹੈ। ਤੇ ਗਿਆਰਾਂ ਜੁਲਾਈ ਨੂੰ ਮੁੜ ਕੇ ਕੱਲ੍ਹ ਨੂੰ ਦਸ ਹੈ ਵੋਟਾਂ ਪੈਣੀਆਂ ਨੇ, ਪਰਸੋਂ ਨੂੰ ਫੇਰ ਸੱਦ ਲਿਆ, ਹੋ ਸਕਦਾ ਕੋਈ ਨਾ ਕੋਈ ਹੱਲ ਨਿਕਲ ਆਵੇ। ਤੇ ਨੈਸ਼ਨਲ ਹਾਈਵੇ ਅਥਾਰਟੀ ਤੇ ਟੋਲ ਪਲਾਜ਼ੇ ਵਾਲੇ ਇਹ ਦੱਸ ਦੇਣ ਇਹ ਟੋਲ ਪਲਾਜ਼ਾ ਕਦੋਂ ਤੱਕ ਚੱਲਣਾ ਹੈ। ਘੱਟੋ ਘੱਟ ਲੋਕਾਂ ਦਾ ਸਬਰ ਤਾਂ ਆਜੂ ਵੀ ਇੰਨੇ ਕੁ ਮਹੀਨੇ ਰਹਿ ਗਏ, ਔਰ ਇਹ ਪਤਾ ਹੀ ਨਹੀਂ ਕਦੋਂ ਤੱਕ। ਜਿਵੇਂ ਕਹਿੰਦੇ ਪੁਰਾਣੇ ਜ਼ਮਾਨੇ ਦੇ ਵਿੱਚ ਵਿਚੋਲੇ ਜਾਂਦੇ ਸੀ ਨਾ ਕੁੜੀ ਵਾਲਿਆਂ ਨੂੰ ਮੁੰਡੇ ਦੀ ਜ਼ਮੀਨ ਦਿਖਾਉਣ, ਤੇ ਉਹ ਨਾਲ ਹੱਥ ਕਰ ਦਿੰਦੇ, ਉਹ ਜਿਹੜਾ ਦਰਖਤ ਖੜਾ ਉੱਥੋਂ ਤੱਕ ਨਾ ਇਹ ਕਾਕੇ ਦੀ ਜ਼ਮੀਨ ਹੈ, ਵਿੱਚ ਬਲਵਿੰਦਰ ਸਿੰਘ ਤੇਰੇ ਵਰਗੇ ਦੇ ਕਿੱਲੇ ਵੀ ਗਿਣ ਦਿੰਦੇ ਸੀਗੇ। ਉਹੀ ਚੀਜ਼ ਇੱਥੇ ਹੈ। ਇਹ ਲੱਗ ਗਿਆ। ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਰਜੇਸ਼ ਪਾਇਲਟ, ਜਿਹੜਾ ਸਚਿਨ ਪਾਇਲਟ ਦੇ ਪਿਤਾ ਜੀ ਗ੍ਰਹਿ ਮੰਤਰੀ ਸੀ ਇਹ ਪਚਾਨਵੇਂ ਪਚਾਨਵੇਂ ਦੀ ਗੱਲ ਹੈ, ਜਦੋਂ ਕੇ ਪੀ ਐਸ ਗਿੱਲ ਸਾਹਿਬ ਦੀ ਵਾਧਾ ਕੀਤਾ ਗਿਆ, ਉਹਨਾਂ ਨੂੰ ਸਵਾਲ ਪੁੱਛ ਲਿਆ ਸੀ ਵੀ ਜੀ ਕੇ ਪੀ ਐਸ ਗਿੱਲ ਦੇ ਸਮੇਂ 'ਚ ਕਿੰਨਾ ਵਾਧਾ ਕੀਤਾ?
ਜੀ,
ਕਹਿੰਦਾ ਟਿਲ ਫਰਦਰ ਆਰਡਰ। ਅਸੀਂ ਕਿਹਾ ਜੀ ਕਿੰਨੀ ਫੇਰ ਵੀ? ਕਹਿੰਦਾ ਟਿਲ ਫਰਦਰ ਆਰਡਰ। ਜੋ ਤੀਜੀ ਵਾਰ ਕਿਹਾ, ਕਹਿੰਦਾ till further order. Till further order ਇੱਕ ਦਿਨ ਦਾ ਵੀ ਹੋ ਸਕਦਾ, ਇੱਕ ਸਾਲ ਦਾ ਵੀ ਹੋ ਸਕਦਾ, ਤੇ ਪਤਾ ਨਹੀਂ ਅਨਲਿਮਟਿਡ ਵੀ ਹੋ ਸਕਦਾ। ਇਹ ਚੀਜ਼ਾਂ ਜਿਹੜੀਆਂ ਨੇ, ਮਤਲਬ ਬਿਲਕੁਲ ਜੇ ਮੁੱਖ ਮੰਤਰੀ ਨੇ ਸਵਾਲ ਚੱਕਿਆ ਤਾਂ ਫਿਰ ਇੰਪਲੀਮੈਂਟ ਕਰਾਉਣ, ਸਰਕਾਰ ਉਹਨਾਂ ਦੀ ਹੈ। ਨੈਸ਼ਨਲ ਹਾਈਵੇ ਅਥਾਰਟੀ ਨੂੰ ਕਹੋ ਕਿ ਇੱਥੇ ਲਿਖ ਕੇ ਲਾਓ ਇਹ ਟੋਲ ਪਲਾਜ਼ਾ ਇਸ ਤਰੀਕ ਤੋਂ ਬਾਅਦ ਬੰਦ ਹੋ ਜਾਵੇ।
ਜੀ। ਸੋ ਦੂਜੇ ਪਾਸੇ ਹਾਥਰਸ ਮਾਮਲੇ ਦੇ ਵਿੱਚ ਢਿੱਲੋਂ ਸਾਹਿਬ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ, ਕਈ ਅਫਸਰਾਂ ਦੇ ਉੱਤੇ ਗਾਜ ਗਿਰੀ ਹੈ ਜੀ।
ਬਿਲਕੁਲ ਪਿੱਛੇ ਇੱਕ ਸਿੱਟ ਬਣਾਈ ਗਈ ਸੀ ਜਾਂਚ ਕਮੇਟੀ, ਇਹਦੇ ਵਿੱਚ ਜਾਂਚ ਕਮੇਟੀ ਨੇ ਬਹੁਤ ਤੇਜ਼ੀ ਨਾਲ ਕੰਮ ਕੀਤਾ ਹੈ ਤੇ ਤਿੰਨ ਸੌ ਪੰਨਿਆਂ ਦੀ ਰਿਪੋਰਟ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਸਾਹਿਬ ਨੂੰ ਸੌਂਪਤੀ ਹੈ। ਉਹਦੇ ਵਿੱਚ ਜਿਹੜੀ ਪਹਿਲੀ ਗਾਜ ਡਿੱਗੀ ਹੈ ਉਹ ਛੇ ਅਧਿਕਾਰੀਆਂ ਤੇ, ਛੇ ਸੱਤ ਅਧਿਕਾਰੀਆਂ ਤੇ ਡਿੱਗੀ ਹੈ, ਜਿਹਦੇ ਵਿੱਚ ਇੱਕ ਤਾਂ ਐਸਡੀਐਮ, ਇੱਕ ਸੀਓ, ਇੰਸਪੈਕਟਰ, ਤਹਿਸੀਲਦਾਰ, ਛੇ ਬੰਦਿਆਂ ਤੇ। ਕਹਿੰਦੇ ਉਹਨਾਂ ਨੇ ਤਿੰਨ ਸੌ ਪੰਨੇ ਦੀ ਰਿਪੋਰਟ 'ਚ ਸਤ ਸੰਗਤ ਦੇ ਇਹ ਸਤਸੰਗ ਕੀਤਾ ਹੈ, ਮੁੱਖ ਪ੍ਰਬੰਧਕ ਅਤੇ ਪ੍ਰਬੰਧਕ ਕਮੇਟੀ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਨੇ ਜਿੰਨੀ ਕੁ ਪ੍ਰਸ਼ਾਸਨ ਤੋਂ ਮਨਜ਼ੂਰੀ ਲਈ ਸੀ ਤੇ ਇਕੱਠ ਤਾਂ ਉੱਥੇ ਕਿਤੇ ਵੱਧ ਹੋ ਗਿਆ। ਉਹਨਾਂ ਨੇ ਸਵਾਲ ਖੜੇ ਕੀਤੇ ਹੈ, ਜਵਾਬਦੇਹੀ ਤੈਅ ਕੀਤੀ ਹੈ ਔਰ ਇਹਨਾਂ ਨੂੰ ਗੰਭੀਰਤਾ ਨਾਲ ਇਹਨਾਂ ਨੇ ਨਹੀਂ ਲਿਆ। ਉਹਨਾਂ ਨੇ ਮੁੱਖ ਪ੍ਰਬੰਧਕ, ਪ੍ਰਬੰਧਕ ਕਮੇਟੀ ਜਿਹੜੀ ਲਾਪਰਵਾਹੀ ਦਿਖਾਈ ਹੈ ਇਹ ਬਹੁਤ ਮਾੜੀ ਹੈ। ਉਹਨਾਂ ਕਿਹਾ ਕਿ ਜੇ ਤੁਸੀਂ ਜਿਵੇਂ ਭੋਗ ਤੇ ਇਕੱਠ ਦਾ ਪਤਾ ਨਹੀਂ ਹੁੰਦਾ ਨਾ ਕਿੰਨਾ ਹੋ ਜਾਂਦਾ ਹੈ, ਇਹ ਜਿਹੜੇ ਬਾਬੇ ਹੈ ਉਹ ਬਾਬੇ ਦੇ ਕਹਿੰਦੇ ਚਰਨ ਦੀ ਧੂੜ ਚੱਕਣ ਵਾਸਤੇ ਇਹ ਭੱਜੇ, ਚਿੱਕੜ ਸੀ, ਡਿੱਗ ਪਏ, ਗਾਰਾ ਮੂੰਹ 'ਚ ਪੈ ਗਿਆ, ਨੱਕ 'ਚ ਪੈ ਗਿਆ, ਸਾਹ ਘੁੱਟ ਗਿਆ, ਮੌਤ ਹੋ ਗਈ। ਇੱਕ ਸੌ ਇੱਕੀ ਮੌਤਾਂ ਉੱਥੇ ਬਾਈ ਹੋਈਆਂ ਨੇ। ਸੋ ਬਹੁ ਗਿਣਤੀ ਔਰਤਾਂ ਨੇ। ਤਾਂ ਹੀ ਤਾਂ ਬੱਬੂ ਮਾਨ ਕਹਿੰਦਾ ਇਹਨਾਂ ਅਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ ਦੀ ਤਖਤੀ ਪਾਤੀ। ਇੱਕ ਬਾਬਾ ਨਾਨਕ ਸੀ ਜਿਹਨੇ ਤੁਰ ਕੇ ਗੁਣੀਆਂ ਗਾਤੀ, ਇੱਕ ਅੱਜ ਕੱਲ੍ਹ ਬਾਬੇ ਨੇ ਗੱਡੀ ਲਾਲ ਬੱਤੀ ਲਾਲ ਗੱਡੀ ਤੇ ਲਾਤੀ। ਸੋ ਫਿਰ ਉਹ ਸਹੀ ਉਤਰਿਆ ਆਉਂਦਾ ਹੈ। ਇਹਦੇ ਵਿੱਚ ਹੁਣ ਜਿਹੜਾ ਕੇਸ ਹੈ ਉਹ ਅਦਾਲਤ 'ਚ ਚੱਲੇਗਾ, ਪੁਲਿਸ ਆਪਣਾ ਚਲਾਨ ਪੇਸ਼ ਕਰੇਗੀ। ਜੋਗੀ ਆਦਿੱਤਿਆਨਾਥ ਜੀ ਇਹਨੂੰ ਸਮਾਂ ਵੱਧ ਕਰਾ ਦਿਓ, ਸਜ਼ਾ ਇੱਕ ਵਾਰੀ ਇਹੋ ਜਿਹੇ ਕੇਸ 'ਚ ਹੋ ਜੇ ਤੇ ਬਾਬਾ ਕਿਉਂ ਮਨਫੀ ਕੀਤਾ ਵਾ? ਇਹ ਚੀਜ਼ਾਂ ਜੇ ਸਜ਼ਾ ਸਮਾਂ ਮਤਲਬ ਸਮਾਂ ਵੱਧ ਕਰਾ ਦਿਓਗੇ ਤੇ ਸਜ਼ਾ ਮਸਾਲੀ ਹੋਵੇ, ਅੱਗੇ ਨੂੰ ਫਿਰ ਦੂਜੇ ਕੰਨੀ ਕਤਰਾਉਣਗੇ।
ਜੀ। ਸੋ ਦੂਜੇ ਪਾਸੇ ਰਾਹੁਲ ਗਾਂਧੀ ਹੁਣ ਰਾਏਬਰੇਲੀ ਪਹੁੰਚ ਗਏ ਨੇ ਪਰਿਵਾਰ ਸਮੇਤ ਢਿੱਲੋਂ ਸਾਹਿਬ।
ਰਾਹੁਲ ਗਾਂਧੀ ਸਾਹਿਬ ਲਗਾਤਾਰ ਦੌਰੇ ਤੇ ਦੌਰਾ ਕਰ ਰਹੇ ਆ। ਅਹਿਮਦਾਬਾਦ ਗਏ, ਅਹਿਮਦਾਪੁਰ ਤੋਂ ਮਣੀਪੁਰ ਚਲੇ ਗਏ, ਉੱਥੇ ਦੇ ਜਿਹੜੇ ਸਰ ਕੈਂਪ ਨੇ ਵਿਸ਼ੇਸ਼ ਲੱਗੇ ਹੋਏ ਉਹਨਾਂ 'ਚ ਪੀੜਤਾਂ ਨੂੰ ਮਿਲੇ ਤੇ ਅੱਜ ਫਿਰ ਉਹ ਰਾਏਬਰੇਲੀ ਆ ਪਹੁੰਚੇ। ਉੱਥੇ ਜਿਹੜੇ ਜਿੱਤੇ ਉਮੀਦਵਾਰ ਨੇ ਕੇ ਐਲ ਸ਼ਰਮਾ, ਉਹਨਾਂ ਦੀ ਧਰਮ ਪਤਨੀ ਉਹ ਨਾਲ ਸਨ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ, ਰਾਹੁਲ ਗਾਂਧੀ, ਇਹ ਸਾਰੇ ਬੈਠੇ ਹੋਏ ਸਨ। ਉਹਨਾਂ ਨੂੰ ਇਸ ਗੱਲ ਦਾ ਖੁਸ਼ੀ ਵੀ ਹੁੰਦੀ ਹੈ ਜਦੋਂ ਐਡੀ ਵੱਡੀ ਸੀਟ ਸਿਮਰਤੀ ਇਰਾਨੀ ਵਰਗੀ ਨੂੰ ਹਰਾ ਦੇਣ, ਜਿਹੜੀ ਸਿਲੰਡਰ ਰਾਣੀ ਕਹਿੰਦੇ ਸੀ, ਜਿਨ੍ਹਾਂ ਨੂੰ ਕਥਿਤ ਰੂਪ ਦੇ ਵਿੱਚ ਜਦੋਂ ਸਿਲੰਡਰ ਦਾ ਪੰਜਾਹ ਰੁਪਏ ਭਾਅ ਵਧਿਆ ਸੀ ਤੇ ਹੁਣ ਸਿਲੰਡਰ ਬਾਰੇ ਕੋਈ ਭਾਜਪਾਈ ਨਹੀਂ ਬੋਲਦਾ। ਤਾਂ ਕੇ ਐਲ ਸ਼ਰਮਾ ਸਾਹਿਬ ਦੀ ਧਰਮ ਪਤਨੀ ਨੇ ਕਿਹਾ ਸੋਨੀਆ ਗਾਂਧੀ ਨੂੰ ਸੰਬੋਧਨ ਕਰਦੇ ਹੋਏ ਕਿ ਸ਼੍ਰੀਮਤੀ ਸੋਨੀਆ ਗਾਂਧੀ ਜੀ, ਤੁਸੀਂ ਇੱਕ ਬੱਬਰ ਸ਼ੇਰ ਪੁੱਤਰ ਪੈਦਾ ਕੀਤਾ ਹੈ ਤੇ ਜਿਹੜਾ ਇਸ ਵੇਲੇ ਹਾਕਮ ਧਿਰ ਦੀਆਂ ਛਾਲਾਂ ਚਕਾਈ ਫਿਰਦਾ ਹੈ, ਤੇ ਕਦੇ ਉਹਨੂੰ ਪੱਪੂ ਕਹਿੰਦੇ ਸੀ, ਕਦੇ ਕੁਛ ਕਹਿੰਦੇ ਸੀ, ਉਹਦਾ ਅਕਸ ਵਿਗਾੜਨ ਦਾ ਯਤਨ ਕੀਤਾ। ਤੇ ਇਸ ਵੇਲੇ ਵਿਰੋਧੀ ਧਿਰ ਦੇ ਕੋਲ ਅੰਕੜਾ ਬਹੁਤ ਵੱਡਾ, ਦੋ ਸੌ ਪੈਂਤੀ ਦੇ ਕਰੀਬ ਹੈ, ਤੇ ਫਰਕ ਵੀ ਪੈ ਗਿਆ। ਹੁਣ ਉਹਨਾਂ ਕੋਲ ਵਿਰੋਧੀ ਧਿਰ ਦਾ ਦਰਜਾ, ਕੈਬਨਿਟ ਦਾ ਦਰਜਾ ਹੈ, ਤੇ ਰਾਹੁਲ ਗਾਂਧੀ ਦੀ ਸੁਰੱਖਿਆ ਵੀ ਉਸੇ ਤਰੀਕੇ ਨਾਲ ਵਧੀ ਹੋਈ ਹੈ। ਸੋ ਜਿਸ ਤਰੀਕੇ ਨਾਲ ਉਹਨੇ ਯਾਤਰਾ ਕੀਤੀ, ਲੋਕਾਂ 'ਚ ਆਪਣੀ ਪੈਂਹਠ ਬਣਾਈ, ਲੋਕਾਂ ਦੇ ਦਿਲਾਂ ਦੇ ਵਿੱਚ ਜਾ ਕੇ ਵੜੇ, ਉਹਦਾ ਸਿਹਰਾ ਰਾਹੁਲ ਗਾਂਧੀ ਦੇ ਸਿਰ ਤੇ ਜਾਂਦਾ। ਇਸੇ ਕਰਕੇ ਵਿਰੋਧੀ ਧਿਰ ਜਿਹੜੇ ਇਹ ਕਹਿੰਦੇ ਸੀ ਚਾਰ ਸੌ ਪਾਰ, ਤਿੰਨ ਸੌ ਤਿੰਨ ਸੀ ਇਹਨਾਂ ਦੀਆਂ ਸੀਟਾਂ ਪਹਿਲਾਂ ਤੇ ਚਾਲੀ ਤੇ ਆ ਗਈਆਂ, ਤਰੇਹਠ ਸੀਟਾਂ ਘਟ ਗਈਆਂ। ਇਹਦਾ ਮਤਲਬ ਉਹਦਾ ਸਿਹਰਾ ਲੋਕਾਂ ਨੇ ਫਿਰ ਰਾਹੁਲ ਗਾਂਧੀ ਨੂੰ ਦਿੱਤਾ ਤੇ ਕੇ ਐਲ ਸ਼ਰਮਾ ਜਿਹੜਾ ਇੱਕ ਆਮ ਵਿਅਕਤੀ ਸੀ ਉਹਨੂੰ ਮੈਂਬਰ ਪਾਰਲੀਮੈਂਟ ਤੱਕ ਪਹੁੰਚਾਤਾ। ਇਹ ਲੋਕ ਵੱਡੇ ਹੁੰਦੇ ਨੇ। ਕੌਣ ਜਾਣਦਾ ਸੀ ਕਿ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿੱਤ ਕੇ, ਪਹਿਲਾਂ ਕੋਈ ਬਾਂਹ ਨਹੀਂ ਫੜਦਾ ਸੀ, ਅੰਮ੍ਰਿਤਪਾਲ ਸਿੰਘ ਖਾਲਸਾ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਤੇ ਹਰਾਤਾ। ਇਹ ਲੋਕ ਹੈ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਉਹ ਜਦੋਂ ਕਿਸੇ ਨੂੰ ਸਿਰ ਤੇ ਬਿਠਾਉਂਦੇ ਆ ਕਿ ਆ ਜਿਹੜੇ ਕਹਿੰਦੇ ਆ ਸਾਡਾ ਲੱਖ ਰੁਪਈਆ ਲੱਗ ਗਿਆ, ਇੰਨੇ ਲੱਖ ਲੱਗ ਗਿਆ, ਕਰੋੜ ਲੱਗ ਗਿਆ, ਇਹਨਾਂ ਦਾ ਜਦੋਂ ਲੋਕ ਕੋਈ ਚੀਜ਼ ਸਾਂਭ ਲੈਣ ਫਿਰ ਪੈਸਾ ਪੂਸਾ ਕੋਈ ਚੀਜ਼ ਨਹੀਂ ਰਹਿੰਦਾ।
ਜੀ। ਸੋ ਜੀ ਹੁਣ ਚਰਚਾ ਚੱਲ ਰਹੀ ਮਾਨ ਸਰਕਾਰ ਦੇ ਵਿੱਚ ਨਵੇਂ ਮੰਤਰੀ ਮਿਲ ਸਕਦਾ, ਧਰਮਕੋਟ ਤੋਂ ਦਵਿੰਦਰਜੀਤ ਸਿੰਘ ਢੋਟ ਨੂੰ ਮੰਤਰੀ ਬਣਾਇਆ ਜਾ ਸਕਦਾ ਹੈ ਜੀ।
ਇਹਦੇ ਵਿੱਚ ਕੋਈ ਚਰਚਾਵਾਂ ਚੱਲ ਰਹੀਆਂ ਨੇ, ਕਿਉਂਕਿ ਮੀਤ ਹੇਅਰ ਸਾਹਿਬ ਦੀ ਤਾਂ ਸੀਟ ਖਾਲੀ ਹੋਈ ਹੈ ਤੇ ਫੇਰ ਬਦਲ ਬਾਰੇ ਵੀ ਚਰਚਾ ਚੱਲ ਰਹੀ ਹੈ। ਸਿਆਸੀ ਹਲਕਿਆਂ 'ਚ ਚਰਚਾ ਹੈ ਕਿ ਜਿਹੜੇ ਦਵਿੰਦਰਜੀਤ ਸਿੰਘ ਢੋਟ ਹੈ ਧਰਮਕੋਟ ਹਲਕੇ ਤੋਂ ਐਮਐਲਏ, ਇਹਨਾਂ ਨੂੰ ਮੰਤਰੀ ਮੰਡਲ ਵਿੱਚ ਥਾਂ ਮਿਲ ਸਕਦੀ ਹੈ, ਮੀਤ ਹੇਅਰ ਸਾਹਿਬ ਮਹਿਕਮਾ ਮਿਲ ਸਕਦਾ ਹੈ। ਪਤਾ ਨਹੀਂ ਕੀ ਹੁੰਦਾ ਕੀ ਨਹੀਂ ਹੁੰਦਾ। ਇੱਥੇ ਤਾਂ ਤਮਾਮ ਤਰ੍ਹਾਂ ਦੀਆਂ ਚਰਚਾ ਚੱਲ ਰਹੀਆਂ ਨੇ। ਕੋਈ ਕਹਿੰਦਾ ਕਿ ਸਿੱਧਵਾਂ ਸਾਹਿਬ, ਕੋਈ ਕਿਸੇ ਨੂੰ ਕਹਿੰਦਾ, ਕੋਈ ਕਿਸੇ ਨੂੰ ਕਹਿੰਦਾ। ਪਤਾ ਨਹੀਂ ਇਹਨਾਂ ਦੀ ਪਾਰਟੀ ਦਾ ਅੰਦਰੂਨੀ ਮਾਮਲਾ ਹੈ। ਇਹਨਾਂ ਦੀ ਹਾਈ ਕਮਾਂਡ ਸਾਹਿਬ ਤਾਂ ਜੇਲ੍ਹ 'ਚ ਨੇ, ਜਿਹੜੀ ਸੈਕੰਡ ਹਾਈ ਕਮਾਂਡ ਹੈ ਉਹ ਕੀ ਕਰਦੀ ਹੈ ਕੀ ਨਹੀਂ ਕਰਦੀ ਸਮਾਂ ਦੱਸੇਗਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।